ਵੀਡੀਓ 'ਚ ਤੁਸੀਂ ਹਰ ਰੋਜ਼ ਮਸ਼ੀਨਰੀਆਂ ਤਾਂ ਦੇਖਦੇ ਹੀ ਹੋ ਤੇ ਅੱਜ ਆਪਾਂ ਮਸ਼ੀਨਰੀਆਂ ਦੇ ਨਾਲ ਕੋਠੀ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਮਾਲਕ ਨੇ, ਜਿਹੜਾ ਪਰਿਵਾਰ ਹੈ ਜੀ ਸਾਰਾ, ਉਹ ਬਾਹਰ ਚੱਲੇ ਨੇ। ਉਹਨਾਂ ਦਾ ਬੁਲਟ, ਸਕੂਟੀ, ਕੋਠੀ, ਕੋਠੀ ਦਾ ਸਾਰਾ ਸਮਾਨ ਜਿੰਨਾ ਵੀ ਹੁੰਦਾ, ਸਾਰਾ ਕੁਝ ਇਹਨਾਂ ਨੇ ਵੇਚਣਾ। ਤੇ ਗੱਲਬਾਤ ਆਪਾਂ ਪੂਰੀ ਕਰਾਂਗੇ ਕੱਲੀ ਕੱਲੀ ਮਸ਼ੀਨਰੀ ਦੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਹੋਊਗਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਵੇਚਣਾ ਹੈ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਦਸ ਬਾਰਾਂ ਫੋਟੋਆਂ, ਪੂਰੀ ਜਾਣਕਾਰੀ ਐਡ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਲਗਵਾ ਸਕਦੇ ਹੋ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਕੱਲੀ ਕੱਲੀ ਗੱਲ ਕਰਦੇ ਹਾਂ। ਜਿਹੜੀ ਪਹਿਲੀ ਗੱਡੀ ਆਪਣੇ ਕੋਲੇ ਪਹੁੰਚੀ ਹੈ, ਪਹਿਲਾਂ ਗੱਡੀ ਦੀ ਗੱਲਬਾਤ ਕਰਦੇ ਹਾਂ ਸਵਿਫਟ ਦੀ। ਸਵਿਫਟ ਆਪਣੇ ਕੋਲੇ ਪੰਜਾਬ ਨੰਬਰ ਪਹੁੰਚੀ ਹੈ, ਐਲ ਡੀ I C। ਗੱਡੀ ਕੁੱਲ ਪਚਾਸੀ ਹਜ਼ਾਰ ਚੱਲੀ ਹੋਈ ਹੈ, ਚੱਲੀ ਵੀ ਜੈਨੂਅਨ ਹੋਈ ਹੈ। ਤੇ ਗੱਡੀ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਸਾਰੀ ਜਾਣਕਾਰੀ ਆਪਾਂ ਨੂੰ ਦਿੱਤੀ ਹੈ, ਸਾਰਾ ਕੁਝ ਤੁਹਾਨੂੰ ਮੈਂ ਦੱਸ ਦੇਣਾ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਤੇ ਚੌਥੇ ਨਾਮ ਗੱਡੀ ਹੈ ਜੀ। ਹਾਂ, ਚਾਰ ਪਚਾਸੀ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਮਾਲਕ ਕਹਿੰਦੇ ਆ ਵੀ ਮਾੜਾ ਮੋਟਾ ਰੇਟ ਆ ਜਿਹੜਾ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਬਾਕੀ ਟਾਇਰ ਦੇਖ ਲਓ, ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲ ਜਾਣਗੇ। ਬਾਡੀ ਲਾਈਨ ਬਹੁਤ ਵਧੀਆ ਪਈ ਆ, ਬੋਰਨੈਟ, ਡੈਸ਼ਬੋਰਡ, ਅੰਦਰੋਂ ਬਾਹਰੋਂ ਉੱਪਰ ਤੋਂ ਨੀਚੇ ਤੋਂ ਸਾਰੀ ਗੱਡੀ ਬਹੁਤ ਵਧੀਆ ਪਈ ਹੈ। ਕਿਸੇ ਨੂੰ ਪਸੰਦ ਆਈ ਹੈ, ਕੋਈ ਵੀ ਦੇਖਣਾ ਚਾਹੁੰਦਾ ਹੈ, ਜਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਨੁਕਸ ਕੋਈ ਨਹੀਂ ਹੈਗਾ ਤੇ ਸਵਿਫਟ ਗੱਡੀ ਆ। ਨੰਬਰ ਆ ਤੁਸੀਂ ਨੋਟ ਕਰ ਲਓ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਆਪ ਨੇ। ਕੋਈ ਗੱਲ ਕਰਨੀ ਹੈ ਮਾਲਕ ਨਾਲ ਕਰ ਸਕਦੇ ਹੋ, ਪਚੱਤਰ ਦੋ ਸੌ ਉਨਾਨਵੇਂ ਚੁਰਾਸੀ ਸੱਤ ਸੌ ਪਚੱਤਰ। ਨੰਬਰ ਸੈਕਿੰਡ ਤੇ ਜਿਹੜੀ ਆਪਾਂ ਮਸ਼ੀਨਰੀ ਲੈ ਕੇ ਪਹੁੰਚੇ ਆ, ਤੁਸੀਂ ਦੇਖੋ ਜੀ, ਆਪਣੇ ਕੋਲੇ ਮਾਲਕ ਨੇ ਗੱਡੀ ਭੇਜੀ ਹੈ ਦੋ ਹਜ਼ਾਰ ਪੰਜ ਮਾਡਲ, ਦੋ ਹਜ਼ਾਰ ਸਤਾਈ ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਤੇ ਜਿਹੜੇ ਟਾਇਰ ਨੇ ਸਾਰੇ ਆਪਾਂ ਨੂੰ ਨੱਬੇ ਤੋਂ ਪਚਾਨਵੇਂ ਪੈਸੇ ਮਿਲ ਜਾਣਗੇ। ਪਾਵਰ ਸਟੀਅਰਿੰਗ ਗੱਡੀ ਆ ਤੇ ਪਾਵਰੀ ਸ਼ੀਸ਼ੇ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ ਤੇ ਗੁਰਾਇਆ ਮਾਲਕ ਦਾ ਏਰੀਆ ਗਾ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਪੰਜਾਬ ਨੰਬਰ ਹੈ। ਤੇ ਗੱਡੀ ਦਾ ਰੰਗ ਦੇਖ ਲਓ, ਵਧੀਆ ਸ਼ਾਈਨਿੰਗ ਦੇ ਵਿੱਚ ਪਿਆ ਗਾ। ਤੇ ਅੰਦਰੋਂ ਜੇ ਗੱਲ ਕਰੀਏ ਤਾਂ ਇਹਨਾਂ ਨੇ ਅੰਦਰੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ। ਤੁਸੀਂ ਜਿਵੇਂ ਕਿ ਦੇਖੋਗੇ ਸੀਟ ਕਵਰ ਬਹੁਤ ਵਧੀਆ ਕੁਆਲਿਟੀ ਦੇ ਆਪਾਂ ਨੂੰ ਮਿਲ ਜਾਣਗੇ। ਮੈਟਿੰਗ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ, ਲੱਗੀ ਕੋਈ ਨਹੀਂ ਗੱਡੀ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਬਾਨਵੇਂ ਹਜ਼ਾਰ ਰੁਪਿਆ ਡਿਮਾਂਡ ਪਹੁੰਚੀ ਹੈ। ਤੇ ਗੱਡੀ ਦਾ ਮਾਡਲ ਪੰਜ ਹੈ ਤੇ ਗੱਡੀ ਦੀ ਪਾਸਿੰਗ ਰੀਨਿਊ ਹੋਈ ਹੈ ਜੀ ਦੋ ਹਜ਼ਾਰ ਸਤਾਈ ਤੱਕ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਅਠਾਨਵੇਂ ਇੱਕ ਸੌ ਬਵੰਜਾ ਤੇ ਇਕਾਨਵੇਂ ਨੌ ਸੌ ਅਠਤਾਲੀ, ਗੱਲ ਕਰ ਲਿਓ।
ਤੀਸਰੀ ਗੱਡੀ ਆਪਣੇ ਕੋਲੇ ਜੀਪ ਪਹੁੰਚੀ ਹੈ ਜੀ। ਜੀਪ ਹੈ ਉੱਨੀ ਸੌ ਬਾਨਵੇਂ ਮਾਡਲ ਹੈ, ਪੁਰਾਣੀ ਜੀਪ ਹੈ, ਮੇਜਰ ਜੀਪ ਤੁਹਾਡੇ ਸਾਹਮਣੇ ਹੈ ਜੀ। ਬਾਡੀ ਲਾਈਨ ਤੇ ਬਾਡੀ ਲਾਈਨ ਠੀਕ ਹੈ ਜੀ, ਤੇ ਮਾੜਾ ਮੋਟਾ ਆਪਾਂ ਨੂੰ ਮਿਲੂਗਾ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਬਾਡੀ ਲਾਈਨ 'ਚ ਥੋੜਾ ਬਹੁਤਾ ਨੁਕਸ ਆਪਾਂ ਨੂੰ ਮਿਲੂਗਾ, ਮਤਲਬ ਕਿ ਗਲੀ ਸੜੀ ਨਹੀਂ ਹੈਗੀ, ਤੇ ਰੰਗ ਰੁੰਗ ਮਾੜਾ ਮੋਟਾ ਕਿਸੇ ਪਾਸੋਂ ਲੇਹਾ ਪਿਆਗਾ, ਕਿਉਂਕਿ ਮਾਡਲ ਵੀ ਕਾਫੀ ਨੀਵਾਂ ਹੈ। ਤੇ ਰੰਗ ਤੁਸੀਂ ਮਾਲਕ ਨੂੰ ਪੁੱਛ ਲਿਓ ਵੀ ਨਾਲ ਦਾ ਹੀ ਪਿਆ ਜਾਂ ਬਾਅਦ ਚ ਰੰਗ ਕਰਵਾਇਆ ਹੋਇਆ ਹੈ। ਅੱਸੀ ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਰੱਖੀ ਆ। ਟਾਇਰ ਸੱਠ ਤੋਂ ਪੈਂਹਠ ਪੈਸੇ ਮਿਲ ਜਾਣਗੇ, ਤੇ ਪਿਛਲੇ ਆਪਾਂ ਨੂੰ ਮਿਲਣਗੇ ਚਾਲੀ ਪੈਸੇ, ਮੂਹਰਲੇ ਸੱਠ ਪੈਸੇ, ਪਿਛਲੇ ਚਾਲੀ ਪੈਸੇ। ਬੈਟਰੀ ਨਵੀਂ ਹੈ, ਗੱਡੀ ਵੈਸੇ ਵਧੀਆ ਹੈ, ਚਲਾਉਣ 'ਚ ਮਾਲਕ ਕਹਿੰਦੇ ਵੀ ਕੋਈ ਦਿੱਕਤ ਨਹੀਂ। ਬਾਕੀ ਬਾਡੀ ਲਾਈਨ ਤੁਸੀਂ ਦੇਖ ਲਓ, ਰੰਗ ਮਾੜਾ ਮੋਟਾ ਜ਼ਰੂਰ ਆਪਾਂ ਨੂੰ ਮਿਲੂਗਾ, ਬਾਕੀ ਗਲੀ ਸੜੀ ਕੋਈ ਨਹੀਂ ਹੈਗੀ। ਟਾਇਰ ਵੀ ਠੀਕ ਹੈ, ਗੱਡੀ ਵੀ ਠੀਕ ਹੈ, ਚਲਾਉਣ 'ਚ ਵੀ ਕੋਈ ਨੁਕਸ ਨਹੀਂ, ਸੀਟ ਸੂਟ ਵਧੀਆ ਪਈ ਨੇ। ਤੇ ਜਾ ਕੇ ਬਾਕੀ ਤੁਸੀਂ ਦੇਖ ਸਕਦੇ ਹੋ, ਸੁਨਾਮ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਸੁਨਾਮ ਜਾ ਕੇ ਦੇਖ ਲਿਓ। ਤੇ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, ਅਠਾਨਵੇਂ ਸੱਤ ਸੌ ਅਠਾਸੀ ਪੰਦਰਾਂ ਦੋ ਸੌ ਪੈਂਹਠ। ਗੱਲਬਾਤ ਜਿਹੜੀ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਹੋਰ ਵੀ ਮਸ਼ੀਨਰੀਆਂ ਤੁਹਾਨੂੰ ਅੱਗੇ ਮਿਲਣਗੀਆਂ, ਕੱਲੀ ਇੱਥੇ ਵੀਡੀਓ ਖਤਮ ਨਹੀਂ ਹੋਈ। ਅੱਗੇ ਤੁਹਾਨੂੰ alto ਗੱਡੀ ਮਿਲੂਗੀ, ਸਕੂਟੀ ਦੇਖਣ ਨੂੰ ਮਿਲੂਗੀ, ਬੁਲਟ ਦੇਖਣ ਨੂੰ ਮਿਲੂਗਾ, kothi ਦੇਖਣ ਨੂੰ ਮਿਲੂ। ਚਾਰ ਪੰਜ ਚੀਜ਼ਾਂ ਹਲੇ ਪਈਆਂ ਗੀਆਂ ਤੇ ਗੱਲਬਾਤ ਕਰਦੇ ਹਾਂ। ਤੇ ਪਹਿਲਾਂ ਤਾਂ ਜਿੰਨੇ ਦੇਖ ਰਹੇ ਹੋ ਜੀ ਤੁਸੀਂ, ਆਪਣੇ ਚੈਨਲ ਦਾ whatsapp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਦੁਬਾਰਾ ਤੁਹਾਨੂੰ ਮੈਂ ਦੱਸ ਰਿਹਾ ਜੀ, ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ kothi ਆ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕੋਈ kothi ਹੈ, ਕੋਈ ਘਰ ਹੈ, ਕਿਸੇ ਵੀ ਏਰੀਆ 'ਚ, ਚਾਹੇ ਕੋਈ ਇੱਦਾਂ ਨਹੀਂ ਹੈਗਾ ਕੋਈ ਇਕੱਲੇ ਪੰਜਾਬ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਪਿੰਡ, ਸ਼ਹਿਰ, ਕਿਤੋਂ ਵੀ ਜੀ, ਆਪਣੇ ਕੋਲੇ ਬਸ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ ਆਪਣੇ ਕੋਲੇ ਭੇਜ ਦਿਓ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਵਧੀਆ ਲੱਗ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਲਾਜ਼ਮੀ ਕਲਿੱਕ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਸਸਤੀ ਜੀ alto ਤੁਸੀਂ ਦੇਖੋ, ਇੱਕ alto ਐਲ ਐਕਸ ਆਈ ਗੱਡੀ ਹੈ ਜੀ, ਐਲ ਐਕਸ ਆਈ ਹੈ, ਦੋ ਹਜ਼ਾਰ ਛੇ ਮਾਡਲ ਗੱਡੀ ਹੈ, ਏਸੀ ਹੀਟਰ ਵਰਕਿੰਗ 'ਚ ਹੈ। ਰੇਟ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਇੱਕ ਵਾਰੀ ਡਿਮਾਂਡ ਬਵੰਜਾ ਤੇ ਬਾਕੀ ਰੇਟ ਕਰ ਲਾਂਗੇ ਮੌਕੇ ਤੇ। ਤੇ ਡਿਮਾਂਡ ਹੈ ਇੱਕ ਵਾਰੀ ਤੇ ਫਿਕਸ ਰੇਟ ਨਹੀਂ ਹੈਗਾ ਕੋਈ। ਜੇ ਕਿਸੇ ਨੂੰ ਪਸੰਦ ਆਵੇ ਤੇ ਜਾ ਕੇ ਕੋਈ ਦੇਖਣਾ ਚਾਹੁੰਦਾ, ਜਾ ਕੇ ਵੀ ਦੇਖ ਸਕਦਾ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਵੀ ਦੇਖ ਸਕਦਾ। ਗੱਡੀ ਖੜੀ ਹੈ ਬਟਾਲੇ ਏਰੀਆ 'ਚ, ਅੰਦਰ ਬਾਹਰੋਂ ਇਹਨਾਂ ਨੇ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਤੁਸੀਂ ਦੇਖ ਰਹੇ ਹੋ। ਗੱਡੀ 'ਚ ਕੋਈ ਨੁਕਸ ਨਹੀਂ ਹੈਗਾ, ਚਲਾਉਣ 'ਚ ਵਧੀਆ, ਗੱਡੀ ਦਾ ਨੰਬਰ ਦਿੱਲੀ ਹੈ ਜੀ ਤੇ ਚੈਰੀ ਜਿਹੇ ਕਲਰ ਦੇ ਵਿੱਚ ਗੱਡੀ ਹੈ।
ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਮਾੜੇ ਮੋਟੇ ਸਕ੍ਰੈਚ, ਮਾੜੇ ਮੋਟੇ ਹਲਕੇ ਫੁਲਕੇ ਜਿਹੇ ਡੈਂਟ ਗੱਡੀ ਤੇ ਆਪਾਂ ਨੂੰ ਲਾਜ਼ਮੀ ਮਿਲਣਗੇ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਕਾਗਜ਼ ਪੱਤਰ ਵਗੈਰਾ ਜਿਹੜੇ ਵੀ ਆਪਾਂ ਨੂੰ ਮਿਲਣਗੇ ਉਹ ਤੁਸੀਂ ਦੇਖ ਕੇ ਗੱਲਬਾਤ ਕਰਕੇ ਜੇ ਤੁਹਾਡੀ ਗੱਲ ਬਣਦੀ ਹੈ ਤਾਂ ਗੱਡੀ ਨੂੰ ਖਰੀਦ ਸਕਦੇ ਹੋ। ਨੰਬਰ ਤੇ ਗੱਲ ਤੁਸੀਂ ਕਰ ਲਿਓ ਮਾਲਕ ਨਾਲ, ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਅਠਾਨਵੇਂ ਇੱਕ ਸੌ ਸਤਵੰਜਾ ਤੇਈ ਇੱਕ ਸੌ ਛਿਆਨਵੇਂ। ਗੱਲਬਾਤ ਆਪੇ ਕਰ ਲਿਓ। alto ਗੱਡੀ ਤੁਸੀਂ ਦੇਖ ਲਈ ਤੇ ਹੁਣ ਆਪਾਂ kothi ਦੀ ਗੱਲ ਕਰਾਂਗੇ। ਤੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਮਾਲਕ ਆਪ ਨੇ ਜੀ ਉਹਨਾਂ ਨੇ ਬਾਹਰ ਜਾਣਾ, ਤੁਹਾਨੂੰ ਪਹਿਲਾਂ ਹੀ ਮੈਂ ਕਨਫਰਮ ਕਰਤਾ ਸੀਗਾ। ਜਿੰਨਾ ਤੁਸੀਂ ਸਮਾਨ ਦੇਖੋਗੇ ਵੀਡੀਓ 'ਚ ਤੇ ਜੋ ਵੀ ਇਹਨਾਂ ਨੇ ਸਮਾਨ ਹੈ ਨਾਲ ਹੀ ਦੇਣਾ। ਤੇ kothi ਦਾ ਜਿਹੜਾ ਸਾਰਾ ਕੰਮ ਹੈ ਬਹੁਤ ਰੀਝਾਂ ਨਾਲ ਕਰਵਾਇਆ ਹੋਇਆ। ਤੇ kothi ਦੇ ਵਿੱਚ ਜਿਹੜੀਆਂ ਮਸ਼ੀਨਰੀਆਂ ਤੁਸੀਂ ਦੇਖੀਆਂ, ਇੱਕ ਤਾਂ ਸਕੂਟੀ ਖੜੀ ਆ, ਇੱਕ ਬੁਲਟ ਖੜਾ ਵੱਡਾ, ਤੇ ਸਾਰਾ ਕੁਝ ਸਮਾਨ ਵਗੈਰਾ ਸਾਰਾ ਕੁਝ ਇਹਨਾਂ ਨੇ ਵਿੱਚੇ ਦੇਣਾ ਜੀ। ਬੁਲਟ ਵੀ ਨਾਲ ਹੀ ਸੇਲ ਕਰਨਾ ਹੈ। ਜੇ ਆਪਾਂ kothi ਦੀ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਆਪਾਂ ਨੂੰ ਛੇ ਮਰਲੇ ਮਿਲੂਗੀ। ਛੇ ਮਰਲੇ ਜਗ੍ਹਾ 'ਚ kothi ਬਣੀ ਹੋਈ ਹੈ ਤੇ ਕੋਰਨਰ ਤੇ ਬਣੀ ਹੋਈ ਹੈ ਜੀ। ਤੇ ਕਿਸੇ ਨੇ ਜਾ ਕੇ ਦੇਖਣੀ, ਜਾ ਕੇ ਵੀ ਦੇਖ ਸਕਦੇ ਹੋ, ਵਧੀਆ kothi ਹੈ। ਤੇ ਸਾਲ ਕੁ ਪਹਿਲਾਂ ਇਹਨਾਂ ਨੇ ਤਿਆਰ ਸਾਰੀ ਕਰਵਾਈ ਹੈ ਜੀ। ਕੋਈ ਕਮੀ ਪੇਸ਼ੀ ਹੈ ਨਹੀਂ, ਨਾ kothi ਦੇ ਵਿੱਚ ਨਾ ਕੋਈ ਕੰਮ ਦੇ ਵਿੱਚ। ਮਾਲਕ ਨੇ ਪੂਰੀਆਂ ਰੀਝਾਂ ਲਾਈਆਂ ਹੋਈਆਂ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਸੱਤਰ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਪਾਈ ਹੈ। ਸਾਰਾ ਕੁਝ ਵਿੱਚੇ ਸੇਲ ਕਰਨਾ, ਜਿੰਨਾ ਸਮਾਨ ਦੇਖੋਗੇ, ਸੋਫੇ, ਬੈੱਡ, ਅਲਮਾਰੀ, ਫਰਿੱਜ, ਪੱਖੇ, ਕੂਲਰ, ਜੋ ਵੀ ਕੁਝ ਤੁਸੀਂ ਦੇਖੋਗੇ ਸਾਰਾ ਕੁਝ ਹੀ। ਤੇ ਆਪਣੇ ਕੋਲੇ ਆਹ ਘੁਮਾਣ ਏਰੀਆ 'ਚੋਂ ਪਹੁੰਚੀ ਹੈ। ਘੁਮਾਣ ਇਹਨਾਂ ਦਾ ਏਰੀਆ ਜੀ, ਬਾਬਾ ਖੁੰਡਾ ਕਲੋਨੀ ਲੱਗਦੀ ਇਹਨਾਂ ਨੂੰ ਤੇ ਗੁਰਦਾਸਪੁਰ ਲੱਗਦਾ ਜੀ ਇਹਨਾਂ ਨੂੰ ਨੀਅਰ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਘੁਮਾਣ kothi ਆਹ, ਜਾ ਕੇ ਦੇਖ ਲਿਓ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਸੱਤਰ ਅੱਠ ਸੌ ਚੁਹੱਤਰ ਉਣੰਜਾ ਸੱਤ ਸੌ ਤਿੰਨ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ, ਗੱਲਬਾਤ ਕਰ ਸਕਦੇ ਹੋ। ਬਾਕੀ ਨਕਸ਼ਾ ਨੁਕਸ਼ਾ ਪਾਸ ਆ ਸਾਰਾ ਕੁਛ। ਤੇ ਮਾਲਕਾਂ ਨੇ ਜਿਹੜੀ ਆਹ kothi ਹੈ ਤਿੰਨ ਮੰਜ਼ਲੀ ਬਣਾਉਣੀ ਸੀਗੀ ਤੇ ਨਕਸ਼ਾ ਇਹਨਾਂ ਕੋਲ ਹੈਗਾ। ਜੇ ਤੁਸੀਂ ਵੀ ਤਿੰਨ ਮੰਜ਼ਲੀ ਬਣਾਉਣੀ ਹੋਵੇ ਤਾਂ ਇਹਨਾਂ ਤੋਂ ਨਕਸ਼ਾ ਲੈ ਲਿਓ, ਸਾਰਾ ਕੁਝ ਇਹਨਾਂ ਕੋਲ ਹੈਗਾ। ਗੱਲਬਾਤ ਬਾਕੀ ਫੋਨ ਤੇ ਕਰ ਲਿਓ। ਰੇਟ ਤੁਹਾਨੂੰ ਮੈਂ ਦੱਸਤਾ, ਏਰੀਆ ਦੱਸਤਾ, ਨੰਬਰ ਮਿਲ ਗਿਆ, ਸਾਰਾ ਕੁਝ ਆਪਾਂ ਦੱਸ ਹੀ ਦਿੱਤਾ ਤੁਹਾਨੂੰ। ਤੇ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਜਰੂਰ ਦੱਸੋ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ kothi ਮਕਾਨ ਘਰ ਦੇ ਨਾਲ ਜੀ। ਤੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਠੀਕ ਹੈ ਜੀ, ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਤੁਹਾਨੂੰ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸਿਓ। ਤੇ ਤੁਹਾਡੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ whatsapp number ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਰਹਿੰਦਾ ਹੈਗਾ।